ਭਾਈ, ਬੂਟ ਲੈਣੇ ਸੀ।
ਬੂਟ ਲੈਣ, ਕੀ ਗੱਲ ਹੋਈ ਆ?
ਹਾਂਜੀ।
ਕੀ ਗੱਲ ਹੋਈ ਬੂਟਾਂ ਨੂੰ?
ਆਵੇ ਬੂਟ ਦਾ ਲੱਤ ਨੂੰ ਪੋਲੀਓ, ਪੈਰ ਐ ਕਰਕੇ ਵਿੰਗਾ।
ਅੱਛਾ, ਵਿੰਗਾ। ਤੇ ਕਿੱਥੋਂ ਮਿਲਨੇ, ਕਿੱਥੋਂ ਬੂਟ ਇਹ?
ਅੰਮ੍ਰਿਤਸਰੋਂ ਭਾਜੀ।
ਅੰਮ੍ਰਿਤਸਰ ਕਿੱਥੋਂ?
ਅੰਮ੍ਰਿਤਸਰ ਮੋਚੀ ਬਣਾਉਂਦੇ ਭਾਜੀ।
ਨਹੀਂ, ਇਹ ਬੂਟ ਮੋਚੀ ਤੋਂ ਨਹੀਂ ਮਿਲਦਾ ਵੀਰੇ।
ਹਾਂਜੀ।
ਇਹ ਬੂਟ ਤੇਰਾ ਸਪੈਸ਼ਲ ਬਣੂਗਾ।
ਹਾਂਜੀ, ਆਹੋ ਭਾਈ।
ਨਾਂ ਕੀ ਤੁਹਾਡਾ?
ਹਾਂਜੀ, ਥੋਮਸ।
ਹੈ?
ਥੋਮਸ।
ਥੋਮਸ। ਕਿਹੜਾ ਪਿੰਡ ਕਿਹੜਾ?
ਕਟੋਰਾ ਜੀ।
ਇਹ ਕਿੱਥੇ ਕੁ ਪੈਂਦਾ?
ਇਹ ਇਧਰ ਮੱਲੂ ਬਾਣੀ ਵਾਲੀ ਜੀ।
ਹਾਂ, ਅੱਛਾ।
ਰਹਿਣਾ ਮੈਂ ਇੱਥੇ ਉਂਝ ਮੰਡੀ 'ਚ 2 ਸਾਲ ਹੋ ਗਏ ਜੀ।
ਹਾਂਜੀ ਵੀਰੋ, ਅੱਜ ਅਸੀਂ ਕੋਟ ਈਸੇ ਖਾਂ ਆਏ ਹਾਂ, ਜ਼ਿਲ੍ਹਾ ਮੋਗਾ ਦੇ ਵਿੱਚ। ਇਹ ਰੱਬ ਦਾ ਪਿਆਰਾ ਵੀਰ ਮਿਲਿਆ ਵਾ, ਹੈਡੀਕੈਪਟ ਵਾ। ਤੇ ਕਿੰਨੇ ਪੈਸੇ ਵੀਰ ਇਕੱਠੇ ਹੋਏ ਆ?
ਹਾਂਜੀ।
ਕਿੰਨੇ ਪੈਸੇ ਇਕੱਠੇ ਹੋਏ ਆ?
2500 ਰੁਪਏ ਇਕੱਠਾ ਹੈ ਲੋਹੜੀ ਦੇ ਇਕੱਠੇ।
2500।
ਮੈਂ ਮੰਗਦਾ ਸੀ ਕੁਛ, ਇੰਜ ਮੰਗ ਮੁੰਗ ਲੈਣਾ ਜੀ।
ਅੱਛਾ, ਮੇਰਾ ਨੰਬਰ ਲੈ ਲਾ, ਮੈਨੂੰ ਫੋਨ ਲਾ ਦੀ।
ਅੱਛਾ ਜੀ।
ਤੂੰ 2500 ਵੀ ਜਿਹੜਾ ਇਕੱਠਾ ਹੈ ਉਹ ਵੀ ਤੂੰ ਰੱਖ ਲਾ ਕੋਲ, ਤੇ ਮੈਨੂੰ ਫੋਨ ਲਾ ਦੀ, ਮੈਂ ਤੇਰੇ ਨਾਲ ਅੰਮ੍ਰਿਤਸਰ ਆਪ ਜਾ ਕੇ, ਆਪਣਾ ਆਸ਼ਰਮ ਆ, ਆਪਾਂ ਹਰੀਕੇ ਪੱਤਨ ਤੋਂ ਆ, ਆਪ ਤੇਰੇ ਨਾਲ ਜਾ ਕੇ ਤੈਨੂੰ ਗੱਡੀ ਤੇ ਲੈ ਕੇ ਤੇਰੇ ਤੋਂ ਬੂਟ ਪਵਾ ਕੇ ਲਿਆਉਂਗਾ।
ਅੱਛਾ ਜੀ। ਅੱਛਾ ਜੀ। ਅੱਛਾ ਜੀ। ਅੱਛਾ ਜੀ, ਧੰਨਵਾਦ ਤੁਹਾਡਾ ਭਾਜੀ ਬਹੁਤ ਜ਼ਿਆਦਾ। ਨੰਬਰ ਦੇ ਦਿਓ ਆਦਾ ਭਾਜੀ।
ਨੰਬਰ ਮੈਂ ਤੁਹਾਨੂੰ ਦੇ ਦੇਣਾ ਆਪਣਾ,
ਹਾਂਜੀ ਭਾਜੀ, ਬਹੁਤ ਬਹੁਤ ਧੰਨਵਾਦ, ਮਹਾਰਾਜ ਤੇਰਾ ਬਹੁਤ ਭਲਾ ਕਰੇ।
ਠੀਕ ਹੈ ਜੀ? ਨੰਬਰ ਮੈਂ ਤੁਹਾਨੂੰ ਦੇ ਦੇਣਾ।
ਵੀਰ ਜਿਹੜੀ ਇੰਨੀਆਂ ਗੱਲਾਂ ਕਹਿ ਬਹੁਤ ਜ਼ਿਆਦਾ ਹੌਸਲਾ ਹੋ ਗਿਆ ਭਾਜੀ।
ਵਾਹਿਗੁਰੂ। ਮੈਂ ਨੰਬਰ ਦੇ ਦੇਣਾ ਆਪਣਾ। ਤੁਸੀਂ ਜਦੋਂ ਮੈਨੂੰ ਫੋਨ ਲਾਉਣਾ ਨਾ, ਤੁਸੀਂ ਮੈਨੂੰ ਇਹੋ ਕਹਿਣਾ ਵੀਰੇ ਆਪਾਂ ਕੋਟ ਈਸੇ ਖਾਂ ਮਿਲੇ, ਮੈਂ ਬੂਟ ਪਵਾਉਣਾ ਵਾ, ਠੀਕ ਹੈ ਜੀ?
ਧੰਨਵਾਦ ਤੁਹਾਡਾ।
ਮੈਨੂੰ ਇੱਕ ਦੋ ਦਿਨ ਦੇ ਦੀ ਮੈਨੂੰ, ਮਤਲਬ ਕਿ ਇੱਕ ਤਰੀਕ ਤੋਂ ਬਾਅਦ ਮੈਨੂੰ ਫੋਨ ਲਾਈ, ਠੀਕ ਆ?
ਚਲੋ ਕੋਈ ਨਹੀਂ ਭਾਜੀ, ਮੈਂ ਭਾਜੀ ਕਿਰਾਇਆ ਕਰਕੇ ਅੰਮ੍ਰਿਤਸਰ ਜਾਊਂਗਾ ਮੈਂ।
ਨਹੀਂ ਨਹੀਂ, ਅੰਮ੍ਰਿਤਸਰ ਜਾਣ ਦੀ ਨੀ ਲੋੜ।
ਹਾਂਜੀ।
ਇੱਥੋਂ ਲੈ ਜਾਣਾ ਜੀ।
ਮੇਰੇ ਗੱਡੀ ਥੋੜੀ ਗਾਂਹ ਕਰਨੀ ਮੇਰਾ ਵੀਰ।
ਹਾਂ, ਇੱਕ ਵਾਰ ਸਾਈਡ ਤੇ ਜਾ ਥੋੜਾ। ਆ ਵੀਰੇ ਮੇਰਾ ਨੰਬਰ ਹੀ ਤੇ ਆਪਣਾ ਹਰੀਕੇ ਪੱਤਨ ਦੇ ਨਾਲ ਹੀ ਨਾ marhana ਪਿੰਡ ਵਾ, ਉੱਥੇ ਆਸ਼ਰਮ ਆ।
ਭਾਜੀ, ਆਸ਼ਰਮ ਕਿੱਥੇ ਆਪਣਾ? ਅੱਛਾ ਜੀ।
ਤੇ ਸ਼ਾਦੀ ਹੋਈ ਤੁਹਾਡੀ?
ਹਾਂਜੀ।
ਬੱਚੇ?
ਬੱਚੇ ਘਰੇ ਜੀ, ਇੱਕ ਮੁੰਡਾ ਮੇਰਾ ਤੇ ਘਰ ਦੀ ਮੇਰੀ ਸਹੁਰੇ ਦਾ ਜੀ।
ਅੱਛਾ, ਕੀ ਕੰਮ ਕਰਦੇ?
ਹਾਂਜੀ, ਕੰਮ ਜੋ ਤੇ ਮੰਗਦੇ ਹੀ ਆ।
ਜਾਣਦੇ ਵੀਰ ਨੂੰ?
ਅੱਤੇ ਮੰਗਦਾ ਫਿਰਦਾ ਵੀਰੇ, ਕੱਚੀ ਫਿਰਦਾ ਮੰਗਦਾ।
ਹੈਂ? ਅੱਛਾ, ਪੈਗ ਪੁਗ ਤੇ ਨਹੀਂ ਲਾਉਂਦਾ ਸ਼ਰਾਬ ਨਸ਼ਾ ਨਹੀਂ?
ਪੁੱਛ ਲੈਣ ਭਾਜੀ ਆਪਣੇ ਪਰ ਨਾ ਸ਼ਰਾਬ ਨਹੀਂ ਪੀਂਦਾ ਭਾਜੀ।
ਅੱਛਾ,
ਮੰਗਦਾ ਜ਼ਰੂਰ ਆ ਭਾਜੀ, ਪਰ ਗਲਤ ਕੰਮ ਨਹੀਂ।
ਤੇ ਚੱਲ ਕੋਈ ਨੀ, ਮੇਰਾ ਨੰਬਰ ਲੈ ਲੈ 9478344463। ਤੇ ਫਿਰ ਕੰਮ ਕੁਮ ਕੀ ਕਰਦੇ ਫਿਰ?
ਕੰਮ ਭਾਜੀ ਤੈਨੂੰ ਪਤਾ, ਕੰਮ ਲੱਤ ਕਰਕੇ ਫਿਰ ਤੈਨੂੰ ਪਤਾ ਲੈ ਕੇ ਦਿਹਾੜੀ ਬੱਜੀ ਕੁੱਟਣ ਚਲਾ ਜਾਂਦਾ ਸੀ ਅੱਗੇ ਮੈਂ।
ਅੱਛਾ, ਨਹੀਂ ਫਿਰ ਪਰਿਵਾਰ ਕਿੱਦਾਂ ਪਾਲਦੇ ਜੀ?
ਤੇ ਪਰਿਵਾਰ ਤਾਂ ਭਾਜੀ ਹੈਗਾ ਹੀ ਨਹੀਂਗਾ, ਮੈਂ ਤਾਂ ਇੱਥੇ ਕੋਟ ਹੀ ਰਹਿਣਾ ਜੀ।
ਹੈਂ?
ਕੋਟ ਹੀ ਰਹਿਣਾ ਇੱਥੇ ਮੰਡੀ 'ਚ ਭਾਜੀ।
ਤੇ ਪਰਿਵਾਰ?
ਘਰ ਦੀ ਕੀਤੀ ਤੁਹਾਨੂੰ ਕੋਈ ਨੀ, ਬਾਅਦ ਚ ਦੱਸ ਦਾਂਗਾ ਕੀ ਗੱਲ ਹੋਈ ਆ, ਕੀ ਉਹ ਘਰੇਲੂ ਮਾਮਲਾ ਹੁੰਦਾ ਭਾਜੀ।
ਚਲੋ, ਤੇ ਕੀ ਨਾਂ ਕੀ ਦੱਸਿਆ ਤੁਸੀਂ ਆਪਣਾ?
ਨਾ ਮੈਂ ਤੋਂ ਸਹੀ।
ਥੋਮਸ। ਤੇ ਪਿੰਡ ਕਿਹੜਾ ਸੀ?
ਕਟੋਰਾ ਜੀ।
ਕਟੋਰਾ। ਤੇ ਮੇਰਾ ਵੀਰ ਕੋਈ ਗੱਲ ਨਹੀਂ, ਮੈਨੂੰ ਫੋਨ ਲਾ ਦੀ ਦੋ ਤਿੰਨ, ਤੈਨੂੰ ਜਿੰਨਾ ਵੀ 2500 3000 ਦੇ ਇਕੱਠਾ ਹੋਇਆ, ਕੋਈ ਗੱਲ ਨਹੀਂ ਆ, ਇਹ ਤੂੰ ਆਪਣੇ ਕੋਲ ਰੱਖੀ।
ਭਾਈ ਯਾਰ, ਮੈਂ ਤੁਹਾਡਾ ਦੇ ਨਹੀਂ ਦੇ ਸਕਦਾ ਇਹ ਜਿਹੜਾ ਕਰ ਦਿਓ।
ਵਾਹਿਗੁਰੂ ਮਿਹਰ ਕਰੇ।
ਆ ਭਾਜੀ ਪੁੱਛ ਲੱਗਿਆ ਵੀ ਬੂਟ ਲੈ ਕੇ ਦਿੱਤੇ ਕਿਸੇ ਨੇ।
ਅੱਛਾ,
ਇਧਰਲੇ ਪਾਸੇ ਵਜਨ ਜ਼ਿਆਦਾ ਆਉਂਦਾ ਤੇ ਟੁੱਟ ਗਏ ਜਾਂਦੇ, ਪਾੜ ਜਾਂਦੇ ਬੂਟ ਆ ਇਧਰਲੇ ਪਾਸੇ ਵਜਨ।
ਤੇ ਚਮੜੇ ਦੇ ਅੰਮ੍ਰਿਤਸਰ ਅੱਗੇ ਕਿੱਥੇ ਬਣਵਾਏ ਸੀਗੇ?
ਹਾਂਜੀ।
ਅੰਮ੍ਰਿਤਸਰੋਂ ਕਿੱਥੋਂ ਬਣਵਾਏ ਬੂਟ?
ਅੱਗੇ ਤਾਂ ਮੋਚੀ ਕੋਲ ਬਣਾਏ ਸੀ, ਹੁਣ ਪਤਾ ਨਹੀਂ ਹੈਗਾ ਵੀ ਕਿ ਨਹੀਂ ਉੱਥੇ। ਹੁਣ ਤਾਂ ਕੋਈ ਨਹੀਂ, ਤੁਸੀਂ ਨਾਲ ਹੋਏ ਤਾਂ ਪਤਾ ਕਰ ਹੀ ਲੈਣਾ।
ਹਾਂ, ਇੱਕ ਦੂਜੇ ਵੀ ਬਣਦੇ ਨੇ, ਪਲਾਸਟਿਕ ਦੇ ਵੀ ਬਣਦੇ ਆ।
ਨਹੀਂ, ਪਲਾਸਟਿਕ ਦੇ ਭਾਜੀ ਵਾਰਾ ਨਹੀਂ ਖਾਣੇ, ਟੁੱਟ ਜਾਂਦੇ।
ਨਹੀਂ, ਉਹ ਜਿਹੜੇ ਹੁੰਦੇ ਦੂਜੇ ਜਿਹੜੇ ਸਪੈਸ਼ਲ ਬਣਦੇ ਆ, ਇੱਕ ਸਪੈਸ਼ਲ ਬਣ।
ਨਹੀਂ ਭਾਈ, ਚਮੜੇ ਦੇ ਭਾਜੀ ਮੈਂ ਤਾਂ ਅੱਗੇ ਬਣਾਏ ਸੀਗੇ ਤੇ ਮੈਂ ਭਾਜੀ 2-3 ਸਾਲ ਕੱਢ ਗਏ।
ਅੱਛਾ, ਚਮੜੇ ਦੀ ਤਾਂ ਉੱਥੋਂ ਵੀ ਬਣਾ ਦਿੰਦੇ ਆ ਜੁੱਤੀ ਵਗੈਰਾ ਆ, ਪੱਟੀ ਉਹ ਵੀ ਬਣਾ ਦਿੰਦੇ ਆ।
ਤੇ ਉੱਥੋਂ ਬਣਵਾ ਲਾਂਗੇ, ਜਿੱਥੋਂ ਤੁਸੀਂ ਕਹੋਗੇ ਭਾਜੀ ਉੱਥੇ ਆਪਾਂ ਬਣਵਾ ਲਾਂਗੇ।
ਅੱਛਾ, ਚਲ ਕੋਈ ਗੱਲ ਨਹੀਂ, ਮੈਨੂੰ ਇੱਕ ਤਰੀਕ ਤੋਂ ਬਾਅਦ ਮੇਰਾ ਵੀਰ ਫੋਨ ਲਾ ਦੀ, ਠੀਕ ਆ?
ਠੀਕ ਹੈ ਭਾਜੀ।
ਜਿੰਨਾ ਵੀ ਖਰਚਾ ਉਹ ਆਪਾਂ ਕਰ ਲਾਂਗੇ, ਤੂੰ ਮੇਰੇ ਨਾਲ ਚੱਲ ਚੱਲੀ, ਠੀਕ ਆ?
ਠੀਕ ਹੈ ਭਾਜੀ। ਠੀਕ ਹੈ ਭਾਜੀ।
ਧੰਨਵਾਦ ਤੁਹਾਡਾ ਵੀਰੋ। ਇਹ ਵੇਖੋ ਵੀਰ ਹੈਡੀਕੈਪਟ ਵੀਰ ਸੀਗਾ ਤੇ ਕੋਟ ਈਸੇ ਖਾਂ ਤੋਂ ਮਿਲਿਆ ਵਾ ਤੇ ਬੂਟ ਵਿਚਾਰਾ ਵੇਖੋ ਟੁੱਟੇ ਬੂਟ ਪਾਈ ਪਾਈ ਫਿਰਦਾ ਵਾ, ਹਨਾ? ਤੇ ਚਲੋ ਇਹੋ ਜਿਹੇ ਵੀਰਾਂ ਦੀ ਆਪਾਂ ਨੂੰ ਮਦਦ ਕਰਨੀ ਚਾਹੀਦੀ ਆ ਤੇ ਤਾਂ ਜੋ ਇਹ ਵੀਰ ਆਪਣਾ ਆਪ ਲੈ ਕੇ ਚੱਲ ਸਕਣ। ਤੇ ਕੰਮ ਕੀ ਦੱਸਿਆ ਸੀ ਕਰਦੇ?
ਕੰਮ ਭਾਜੀ ਮੈਂ ਪਹਿਲਾਂ ਨਾਈ ਦਾ ਕਰਦਾ।
ਨਾਈ ਦਾ। ਨਾਈ ਦੇ ਕੰਮ ਤੋਂ ਬਗੈਰ ਹੋਰ ਕੋਈ ਕੰਮ?
ਹਾਂਜੀ, ਇਹ ਭਾਈ ਦਿਹਾੜੀ ਬਜਰੀ ਕੁੱਟਣ ਜਾਂਦਾ ਹੁੰਦਾ ਸੀ ਇੱਥੇ ਮੈਂ, ਤੇ ਜਦੋਂ ਦੀਆਂ ਮਸ਼ੀਨਾਂ ਆ ਗਈਆਂ ਹੁਣ ਕਦੇ ਕਦੇ ਹੀ ਮਿਲਦਾ ਕੰਮ, ਕਦੇ ਲੈ ਜਾਂਦੇ ਮਿਸਤਰੀ, ਕਦੇ ਨਹੀਂ ਲਿਜਾਂਦੇ।
ਹੋਰ ਕੋਈ ਕੰਮ? ਹਾਂ, ਅੱਛਾ, ਤੇਰਾ ਕੋਈ ਆਪਣਾ ਮੋਬਾਈਲ ਨੰਬਰ ਹੋਵੇ?
ਮੇਰੇ ਕੋਲ ਭਾਜੀ ਮੋਬਾਈਲ ਨਹੀਂ ਹੈ।
ਫੋਨ ਨਹੀਂ ਗਾ? ਕਿਉਂਕਿ ਕੋਈ ਸੰਗਤ ਜੇ ਕਿ ਤੇਰੀ ਕੋਈ ਸਿੱਧੀ ਹੈਲਪ ਕਰਨੀ ਚਾਹੁੰਦੀ ਹੋਵੇ।
ਭਾਜੀ ਮੈਂ ਤਾਂ ਆ ਮੈਂ ਤਾਂ ਭਾਜੀ ਤੁਹਾਨੂੰ ਕੀ ਦੱਸਾਂ
ਚਲੋ ਵਾਹਿਗੁਰੂ। ਆ ਵੇਖੋ ਵੀਰ ਵਿਚਾਰਾ ਅੱਖਾਂ ਦੇ ਵਿੱਚ ਪਾਣੀ ਆ ਗਿਆ।
ਭਾਜੀ, ਘਰ ਦੀ ਹੈਗੀ ਤੇ ਤੋਂ ਬਾਅਦ ਮੇਰਾ ਜੀ ਨਹੀਂ ਕੀਤਾ ਘਰੇ ਜਾਣ ਨੂੰ।
ਚਲੋ ਵੀਰੇ, ਦੁਨੀਆਦਾਰੀ ਏਦਾਂ।
ਮੈਂ ਭਾਜੀ ਪਹਿਲਾਂ ਮੈਂ ਝੂਠ ਨਹੀਂ ਮਾਰਦਾ ਨਾ ਆਪਾਂ, ਕਿਉਂਕਿ ਜਿਹੜਾ ਸੱਚਾਈ ਬੰਦੇ ਦੇ ਨਾਲ ਉਹੀ ਜਾਣੀ ਆ ਜੀ। ਮੈਂ ਨਸ਼ਾ ਕਰਦਾ ਸੀਗਾ ਤੇ ਅੱਗੇ ਮੈਂ ਉਹਨੂੰ ਕਿਹਾ, ਮੈਂ ਤੂੰ ਨਾ ਜਾ, ਉਹ ਗਈ ਚਲੀ ਆ। ਬਸ ਹੁਣ ਤੁਹਾਨੂੰ ਬਾਅਦ ਚ ਦੱਸਾਂਗਾ ਕਿਹੜੀ ਗੱਲੋਂ ਮੈਂ ਗਲਤ ਕੰਮ ਚ ਪੈ ਗਿਆ। ਉਦੋਂ ਬਾਅਦ ਆਪਾਂ ਨਸ਼ਾ ਕੋਈ ਹੋਰ ਗਲਤ ਕੰਮ ਨਹੀਂ ਕਰਦੇ, ਜੇਬ ਵਾਲੀ ਗੋਲੀ ਜ਼ਰੂਰ ਖਾਨਾ ਮੈਂ। ਆਪਾਂ ਕਦੇ ਝੂਠ ਨਹੀਂ ਭਾਜੀ ਬੋਲਦਾ ਵੀ ਨਾ ਕਦੀ ਪੈਗ ਲਾਇਆ ਵਾ। ਜਿਹਨੂੰ ਮਰਜ਼ੀ ਤੁਸੀਂ ਤੁਹਾਡੇ ਸਾਹਮਣੇ ਮੁੰਡਾ ਉਹਨੂੰ ਪੁੱਛ ਲਓ ਭਲਾ।
ਅਰੇ ਠੰਡਾ ਪੀ ਗੋਲ ਕੋਲਡ ਡਰਿੰਕ ਦੇ ਵੀਰ ਨੂੰ। ਆ ਕੋਲਡ ਡਰਿੰਕ ਤੇ ਪੀ ਮੇਰਾ ਭਰਾ।
ਮੈਂ ਨਹੀਂ ਕੋਈ ਠੱਲੇ।
ਮੈਂ ਪੀ ਲਾ ਮੇਰਾ ਭਰਾ।
ਨਾ ਨਾ ਬਸ
ਓਏ ਲਿਆ ਸੀਗਾ ਭਰਾ ਨਹੀਂ ਮੇਰਾ, ਲੈ ਲਾ।
ਨਹੀਂ ਬਸ।
ਓਏ ਲਿਆ ਸੀਗਾ, ਪੀਣ ਵਾਸਤੇ ਲਿਆ ਸੀਗਾ। ਚਲੋ ਤੁਸੀਂ ਮਿਲ ਗਏ ਉਹਨੇ ਚਿਰ ਨੂੰ, ਠੀਕ ਹੈ ਜੀ। ਕੋਈ ਗੱਲ ਨਹੀਂ ਮੇਰਾ ਵੀਰ, ਇਹ ਬੂਟਾਂ ਵਾਲਾ ਕੰਮ ਆਪਾਂ ਕਰ ਲਾਂਗੇ। ਇਹ ਨਾ ਮੈਨੂੰ ਬਸ ਇੱਕ ਤਰੀਕ ਤੋਂ ਬਾਅਦ ਫੋਨ ਲਾ ਲਈ, ਅੱਜ 29 ਤਰੀਕ ਆ।
ਭਾਜੀ ਮੇਰਾ ਜੀ ਨਹੀਂ ਸੀ ਕਰਦਾ ਘਰੋਂ ਨਿਕਲਣ ਨੂੰ, ਜੀ ਨਹੀਂ ਸੀ ਕਰਦਾ, ਪਰ ਮੇਰੀ ਮਜਬੂਰੀ ਹੋਈ ਬਣ ਗਈ। ਮੈਂ ਕੀ ਦੱਸ ਸਕਦਾ ਤੁਹਾਨੂੰ
ਵਾਹਿਗੁਰੂ,
ਵੀਡੀਓ ਬੰਦ, ਮੈਂ ਤੁਹਾਨੂੰ ਬਾਅਦ ਚ ਦੱਸ ਦਿੰਦਾ,
ਕੋਈ ਗੱਲ ਨਹੀਂ। ਇਹ ਮੈਨੂੰ ਫੋਨ ਲਾ ਲਈ, ਮੈਨੂੰ ਜਦੋਂ ਫੋਨ ਲਾਉਣਾ ਨਾ, ਦਿਨੇ 9 ਵਜੇ ਤੋਂ ਬਾਅਦ ਲਾ ਲਈ ਤੇ ਰਾਤ ਨੂੰ ਮਤਲਬ ਕਿ 8 ਵਜੇ ਤੋਂ ਪਹਿਲਾਂ ਲਾ ਲਈ, ਠੀਕ ਹੈ ਜੀ?
ਕੱਟ ਦੋ। ਠੀਕ ਹੈ ਭਾਜੀ।
ਕਿਉਂਕਿ ਕਈ ਵਾਰੀ ਫੋਨ ਇਹ ਬੰਦ ਹੁੰਦਾ। ਤੁਸੀਂ ਮੈਨੂੰ ਫੋਨ ਲਾ ਕੇ ਇਹੋ ਗੱਲ ਕਹਿਣੀ ਕਿ ਵੀਰੇ ਮੈਂ ਤੁਹਾਨੂੰ ਕੋਟ ਈਸੇ ਖਾਂ ਮਿਲਿਆ ਹਾਂ ਤੇ ਬੂਟ ਬਾਰੇ ਤੁਸੀਂ ਕਿਹਾ ਸੀ ਮੈਨੂੰ, ਤੇ ਪਤਾ ਲੱਗ ਜਾਊਗਾ, ਠੀਕ ਆ?
ਠੀਕ ਹੈ ਭਾਈ।
ਹਾਂ, ਚਲੋ ਕੋਈ ਗੱਲ ਨਹੀਂ ਮੇਰਾ ਵੀਰ, ਕੋਲਡ ਡਰਿੰਕ ਪੀ ਲਾ ਮੇਰਾ ਵੀਰ।
ਠੀਕ ਆ ਜੀ।
ਹਾਂ, ਇਹ ਦੇ ਦੇ, ਕੋਈ ਗੱਲ ਨਹੀਂ। ਇਹ ਵੀਰ ਆਪਾਂ ਨੂੰ ਵੀਰ ਜੀ ਕੋਟ ਈਸੇ ਖਾਂ ਮਿਲਿਆ ਸੀਗਾ। ਆ ਜਿਹੜਾ ਕੋਟ ਈਸੇ ਖਾਂ ਚੌਂਕ ਵਾ ਆ, ਜਦੋਂ ਹਰੀਕੇ ਤੋਂ ਮੋਗੇ ਨੂੰ ਜਾਈਏ ਤੇ ਰਸਤੇ ਦੇ ਚੌਂਕ ਆਉਂਦਾ।
ਵੀਰ ਨੇ ਵਿਚਾਰੇ ਨੇ ਮੇਰਾ ਸਾਥ ਦੇਣ ਲੱਗਾ, ਰੱਬ ਇਹਦਾ ਭਲਾ ਕਰੇ।
ਚਲੋ ਕੋਈ ਗੱਲ ਨਹੀਂ ਵੀਰੇ, ਭਰਾ ਹੀ ਭਰਾ ਦੇ ਕੰਮ ਆਉਂਦਾ।
ਬਾਕੀ ਤਾਂ ਭਾਈ ਤੁਹਾਨੂੰ ਸਾਡੇ ਪਿੰਡ ਦੇ ਤਾਂ ਮਿਲਦੇ ਆ, ਮਜ਼ਾਕ ਬਹੁਤ ਉਡਾਉਂਦੇ ਆ ਭਾਈ, ਮੈਂ ਕੀ ਕਰਾਂ।
ਦੁਨੀਆ ਵੀਰ,
ਹੌਸਲਾ ਤਾਂ ਕੋਈ ਦੇਣ ਨਹੀਂ ਜੋਗਾ, ਤੇ ਕੋਈ ਗੱਲਾਂ ਕਰਦੇ ਆ।
ਦੁਨੀਆ ਨਾ ਚੜ੍ਹਦੇ ਨੂੰ ਸਲਾਮਾਂ ਕਰਦੀ ਆ, ਡੁੱਬਦੇ ਨੂੰ ਕੋਈ ਨਹੀਂ ਸਲਾਮ ਕਰਦਾ। ਹੌਸਲਾ ਰੱਖ, ਕੋਈ ਗੱਲ ਨਹੀਂ ਆ। ਜੇਕਰ ਤੈਨੂੰ ਕੋਈ ਮਾੜਾ ਕਹਿੰਦਾ ਤੇ ਕੋਈ ਦੋ ਚਾਰ ਤੇਰੇ ਵੀਰ ਤੇਰੇ ਨਾਲ ਵੀ ਖੜਨ ਵਾਲੇ ਹੈਗੇ ਆ, ਠੀਕ ਆ?
ਵੀਰ ਜੀ, ਇਹ ਬੰਦਾ ਬਹੁਤ ਵਧੀਆ ਨਾਈ ਦਾ ਕੰਮ ਕਰਦਾ, ਕਾਰੀਗਰ ਆ।
ਅੱਛਾ।
ਇੱਕ ਇਹਨੂੰ ਇੱਕ ਗੰਦਾ ਰੋਗ ਲੱਗ ਗਿਆ ਵਾ ਚਿੱਟੇ ਦਾ।
ਅੱਛਾ।
ਜਦੋਂ ਇਹ ਵਿਚਾਰਾ ਇੱਥੋਂ ਮੰਗ ਮੁੰਗ ਕੇ 200 ਬਣ ਜਾਂਦਾ, ਉਦੋਂ ਹੀ ਦੌਲੇ ਵਾਲੇ ਨੂੰ ਉੱਥੋਂ ਲਾ ਕੇ ਫੇਰ ਆ ਜਾਂਦਾ।
ਹਾਂਜੀ।
ਫੇਰ ਉੱਥੋਂ ਲਾ ਕੇ 200 ਜਦੋਂ ਵੀ ਬਣ ਜਾਂਦਾ।
ਹਾਂਜੀ। ਨਹੀਂ, ਨਹੀਂ, ਮੈਂ ਰੁਪਈਆ ਨਹੀਂ ਦੇਣਾ। ਮੈਨੂੰ ਕਹਿੰਦਾ ਮੈਨੂੰ ਕਹਿੰਦਾ ਮੇਰੇ ਬੂਟ ਨਹੀਂ ਸਹੀ।
ਵੀਡੀਓ ਬਣਾਉਣ ਗਿਆ।
ਅੱਛਾ।
ਤੇ ਕੋਈ ਚੀਜ਼ ਲੈ ਜਾਓ ਤੁਸੀਂ, ਕੋਈ ਗੱਲ
ਨਹੀਂ, ਮੈਨੂੰ ਕਹਿੰਦਾ ਮੇਰੇ ਬੂਟ ਨਹੀਂ ਸਹੀ। ਮੈਂ ਕਿਹਾ ਮੇਰੇ ਨਾਲ ਚੱਲੀਂ ਤੈਨੂੰ।
ਤੁਸੀਂ ਭਾਜੀ।
ਮੈਂ ਵੀਰੇ ਰੁਪਈਆ ਨਹੀਂ ਦਿੰਦਾ ਕਿਸੇ ਨੂੰ ਵੀ।
ਇਹਨਾਂ ਦਾ ਨਾ ਤੁਸੀਂ ਇਲਾਜ ਲੂਜ ਜੇ ਕਰਾ ਸਕਦੇ ਨਾ ਤਾਂ।
ਮੈਂ ਇਹਨੂੰ ਇਹ ਕਿਹਾ ਕਿ ਮੇਰੇ ਨਾਲ ਚੱਲ ਚੱਲੀਂ, ਜੋ ਚੀਜ਼ ਚਾਹੀਦੀ, ਬੂਟ ਚਾਹੀਦੇ, ਬੂਟ ਲੈ ਦੂੰਗਾ।
ਇਲਾਜ ਲੂਜ ਭਾਜੀ ਕਰਾ ਸਕਦੇ ਨਾ ਜੇ, ਉਹ ਭਾਜੀ ਇਹਦਾ ਛੁਡਵਾ ਸਕਦੇ ਤੁਸੀਂ, ਇਲਾਜ ਲੂਜ ਕਰਾ
ਕੋਈ ਨਹੀਂ, ਜੇ ਮਤਲਬ ਕਿ ਜੇਕਰ ਤੂੰ ਨਸ਼ਾ ਛੱਡਣਾ ਚਾਹੁੰਦਾ ਵਾ ਨਾ, ਫਿਰ ਵੀ ਤੂੰ ਮੇਰੇ ਨਾਲ ਜਾ ਸਕਦਾ ਵਾ।
ਹਾਂਜੀ।
ਮੈਂ ਤੈਨੂੰ ਦਵਾਈ ਬੂਟੀ ਦਵਾ ਦੂੰਗਾ, ਠੀਕ ਆ? ਦਵਾਈ ਬੂਟੀ ਦਵਾ ਦੂੰਗਾ ਤੇ ਤੇਰਾ ਨਸ਼ਾ ਵੀ ਛੁਡਾ ਦੂੰ। ਹੋਰ ਦੱਸ। ਅੱਜ ਝੂਠ ਨਾ ਮਾਰੀਂ, ਰੱਬ ਨੂੰ ਜਾਨ ਦੇਣੀ। ਆ ਫੜੀਂ ਮਾਈਕ, ਆ ਫੜੀਂ। ਰੱਬ ਨੂੰ ਜਾਨ ਦੇਣੀ, ਝੂਠ ਨਾ ਮਾਰੀਂ। ਮੈਂ ਤੈਨੂੰ ਜੋ ਆਖੇਗਾ ਮੈਂ ਤੇਰੇ ਨਾਲ ਤੁਰੂੰਗਾ। ਜੇ ਨਸ਼ਾ ਛਡਾਉਣਾ, ਨਸ਼ਾ ਛਡਾਊਂਗਾ। ਝੂਠ ਨਾ ਮਾਰੀਂ।
ਨਸ਼ਾ ਛੱਡ ਦੋ।
ਪੈਸੇ ਕਾਹਦੇ ਵਾਸਤੇ ਮੰਗਣ ਡਿਆ ਹੁਣ ਮੇਰੇ ਕੋਲੋਂ? ਹੁਣ ਮੇਰੇ ਕੋਲੋਂ ਕਾਹਤੋਂ ਪੈਸੇ ਮੰਗਣ ਡਿਆ, ਇਹ ਦੱਸ।
ਨਹੀਂ ਭਾਜੀ, ਪੈਸੇ ਗੱਲ ਭਾਜੀ, ਇੱਕ ਤਾਂ ਰੋਟੀ ਖਾਣੀ ਹੁੰਦੀ ਆ।
ਝੂਠ ਨਾ ਮਾਰੀਂ, ਕੁਛ ਨਹੀਂ ਕਹਿੰਦਾ। ਹਾਂ, ਨਹੀਂ, ਬੂਟਾਂ ਵਾਸਤੇ ਪੈਸੇ ਮੰਗਣ ਡਿਆ ਕਿ ਨਸ਼ੇ ਵਾਸਤੇ?
ਹਾਂਜੀ।
ਤੈਨੂੰ ਕੁਛ ਨਹੀਂ ਕਹਿੰਦਾ, ਤੂੰ ਮੇਰਾ ਭਰਾ ਵਾ।
ਨਸ਼ੇ ਵਾਸਤੇ ਭਾਜੀ, ਤੁਸੀਂ ਮੇਰੀ ਗੱਲ ਨਾਲ ਸਹਿਮਤ ਆ। ਨਸ਼ੇ ਵਾਸਤੇ ਮੈਂ ਪੈਸੇ ਜ਼ਰੂਰ ਮੰਗ ਰਿਹਾ, ਗੋਲੀ 50 ਦੀ ਮਿਲਦੀ ਹੈ, ਉਹ ਲੈ ਲੈਣਾ ਮੈਂ ਜੇਬ ਵਾਲੀ।
ਹੁਣ ਪੈਸੇ ਇਸੇ ਕਰਕੇ ਮੰਗਣ ਡਿਆ ਫਿਰ ਤੂੰ?
ਹਾਂਜੀ।
ਇਸੇ ਕਰਕੇ ਪੈਸੇ ਮੰਗਣ ਡਿਆ ਨਾ?
ਇਹ ਮੰਗਾਂ ਤਾਂ ਰਹੇ ਨਾਲੇ ਭਾਜੀ, ਮੈਂ ਰੋਟੀ ਖਾ ਲੈਣਾ ਭਾਜੀ, ਮੇਰੇ ਤੇ ਮੈਂ ਬੂਟ ਕਢਾ ਲੂੰਗਾ, ਪੱਟੀਆਂ ਆਈਆਂ ਉਹ ਲਵਾ ਕੇ ਨਾ ਅਗਲੇ ਪਾਸੇ।
ਤੇ ਜਿਹੜਾ 2500 ਇਕੱਠਾ, ਝੂਠ ਮਾਰਿਆ ਨਾ?
ਹੈਂ?
ਝੂਠ ਮਾਰਿਆ ਨਾ, 2500 ਜਿਹੜਾ ਇਕੱਠਾ ਕੀਤਾ?
ਨਹੀਂ, ਉਹ ਭਾਜੀ ਘਰ ਹੈਗੇ ਤਾਂ ਆਇਆ ਭਾਜੀ।
ਨਹੀਂ, ਤੂੰ ਝੂਠ ਨਾ ਮਾਰੀਂ, ਜੋ ਆਖੇਗਾ ਮੈਂ ਤੇਰੇ ਨਾਲ ਖੜੂੰਗਾ।
ਕੋਈ ਨਹੀਂ ਭਾਜੀ।
ਪਰ ਸੱਚ ਦੱਸ ਦੇ।
ਸੱਚਾਈ ਤਾਂ ਭਾਜੀ ਤੁਹਾਨੂੰ ਮੈਂ ਕੀ ਦੱਸਿਆ, ਨਾਲ ਜਾ ਕੇ।
ਵੇਖੋ।
ਮੈਂ ਤੁਹਾਨੂੰ ਕਿਹਾ ਸੀ ਨਾ,
ਵੇਖੋ ਕਿਹੜੇ ਰਾਹ ਪੰਜਾਬ ਤੁਰਿਆ ਜਾ ਰਿਹਾ ਵੀਰ।
ਜੇ ਨਾਲ ਵੀ ਤੇਰੇ ਸਾਹਮਣੇ ਗੱਡੀ ਤੇ ਫਿਰ ਕਿਵੇਂ ਬੋਲ ਕੇ ਗਿਆ। ਦਿਲ ਸੋ ਟੁੱਟਦਾ ਭਾਜੀ, ਤੁਸੀਂ ਆਓ।
ਤੂੰ ਏਦਾਂ ਕਰੀਂ ਮੇਰਾ ਵੀਰ, marhana ਆਪਣਾ ਪਿੰਡ ਈ, ਹਰੀਕੇ ਪੱਤਣ ਆਣ ਕੇ ਮੈਨੂੰ ਫੋਨ ਲਾ ਦੀਂ, ਮੈਂ ਤੇਰੇ ਨਾਲ ਖੜੂੰਗਾ, ਤੇਰਾ ਯਾਰ ਦਵਾਈ ਤੈਨੂੰ ਦਵਾ ਦੂੰ। ਹੋਰ ਦੱਸ।
ਨਾ ਭਾਜੀ, ਉਹਦਾ ਦਾ ਕੀ ਦੇਣਾ, ਫਿਰ ਦਿਲ ਤੋੜ ਕੇ ਜਾਂਦੇ ਆ ਮੇਰਾ।
ਉਹ ਵੀ ਦੁਨੀਆ ਏਦਾਂ ਹੀ ਆ ਵੀਰੇ, ਚੜ੍ਹਦੇ ਨੂੰ ਹੀ ਸਲਾਮਾਂ ਵਾ। ਜੇ ਤੂੰ ਸਹੀ ਹੋਏਗਾ ਤੇਰੇ ਨਾਲ ਵੀ ਖੜਨਗੇ। ਹੁਣ ਜੇ ਤੂੰ ਨਸ਼ਾ ਕਰਦਾ ਮੰਨ ਲਾ ਹਨਾ, ਕੋਈ ਗੱਲ ਨਹੀਂ, ਆ ਮੇਰਾ ਵੀਰ ਪੀ ਲਾ। ਜੇ ਤੂੰ ਨਸ਼ਾ ਕਰਦਾ ਵਾ ਤੇ ਤੈਨੂੰ ਲੋਕਾਂ ਨੇ ਮਾੜਾ ਹੀ ਕਹਿਣਾ। ਦੱਸ।
ਭਾਜੀ, ਤੁਸੀਂ ਮੇਰਾ ਸਾਥ ਦੇ ਦਿਓ, ਮੇਰੇ ਨਾਲ।
ਮੈਂ ਵੀਰੇ ਕਹਿਣਾ ਮੈਂ ਤੇਰਾ ਸਾਥ ਦਊਂਗਾ। ਤੂੰ ਨਸ਼ਾ ਛੱਡਣਾ ਚਾਹੁੰਦਾ, ਦੱਸ?
ਹਾਂਜੀ ਭਾਜੀ।
ਤੇ ਤੂੰ ਮੇਰੇ ਕੋਲ ਹਰੀਕੇ ਪੱਤਣ ਆ ਜੀਂ ਤੇ ਮੈਂ ਤੈਨੂੰ ਦਵਾਈ ਬੂਟੀ ਆਪਣੇ ਕੋਲ ਰੱਖ ਕੇ ਖੁਰਾਕ ਪਾ ਦੂੰ, ਦਵਾਈ ਬੂਟੀ ਦਵਾ ਦੂੰ।
ਭਾਜੀ, ਮੈਂ ਤੁਹਾਡਾ ਦੇਣ ਨਹੀਂ ਦੇ ਸਕਦਾ ਸਾਰੀ ਉਮਰ।
ਤੁਸੀਂ ਮੈਨੂੰ ਮਿਲੇ ਰੱਬ ਵਾਂਗ ਆ ਭਾਜੀ, ਮੈਂ ਕਿਸਮਤ ਮੇਰੀ ਚੰਗੀ ਜਿਹੜਾ ਮੈਂ ਇੱਧਰ ਨੂੰ ਆ ਗਿਆ।
ਤੂੰ ਮੇਰੇ ਨੂੰ ਪਤਾ ਨਹੀਂ ਹੋਣਾ ਮੇਰੇ ਕੋਲ।
ਨਹੀਂ ਭਾਜੀ, ਆ ਜਾਊਗਾ ਜੀ, ਮੈਂ ਤੁਹਾਨੂੰ ਕਹਿ ਦਿੱਤਾ ਸੀ ਮੈਂ ਆਊਂਗਾ।
ਚੱਲ ਠੀਕ ਹੈ, ਮੈਨੂੰ ਫੋਨ ਲਾਈ, ਮੈਂ ਤੇਰੀ ਜ਼ਰੂਰ ਹੈਲਪ ਕਰੂੰਗਾ, ਠੀਕ ਆ? ਚੱਲ ਠੀਕ ਆ ਮੇਰਾ ਵੀਰ, ਹੁਣ ਮੇਰਾ ਵੀਰ ਘਰ ਨੂੰ ਜਾ, ਐਦਾਂ ਨਹੀਂ ਸਰੀਰ ਖਰਾਬ ਕਰੀਦਾ ਹੁੰਦਾ।
ਭਾਜੀ, ਹੌਸਲਾ ਦਾ ਕੀ ਦੇਣਾ, ਸਾਰੇ ਇੰਜ ਕਰਦੇ ਸੀ।
ਮੈਂ ਜਦੋਂ ਤੈਨੂੰ ਆਖਣ ਡਿਆ ਕਿ ਮੈਂ ਦਵਾਈ ਦਵਾਵਾਂਗਾ ਤੈਨੂੰ, ਜਾ ਹੁਣ ਲੈਣੀ ਦਵਾਈ ਦੱਸ। ਤੂੰ ਆ ਜੀ ਉੱਥੇ ਮੇਰੇ ਕੋਲ, ਚੰਗਾ?
ਭਾਜੀ, ਮੈਂ ਤੁਹਾਡੇ ਕੋਲੇ ਆ ਜਾਊਂਗਾ, ਮੈਂ ਤੇ ਜਿੱਥੇ ਕਹੋਗੇ ਭਾਜੀ ਉੱਥੇ ਰਹਿ ਪਊਂਗਾ।
ਹਰੀਕੇ ਪੱਤਨ ਆਣ ਕੇ ਮੈਨੂੰ ਫੋਨ ਲਾ ਦੀ ਬਸ। ਇੱਕ ਦਿਨ ਪਹਿਲਾਂ ਮੈਨੂੰ ਦੱਸੀ, ਮੈਂ ਵੀਰੇ ਸਵੇਰੇ ਹਰੀਕੇ ਆਉਣਾ ਵਾ।
ਮੈਂ ਤੁਹਾਨੂੰ ਇੱਕ ਦਿਨ ਪਹਿਲਾਂ ਫੋਨ ਲਾ ਦੂੰਗਾ।
ਹਾਂ, ਚਲੋ ਠੀਕ ਹੈ ਮੇਰਾ ਵੀਰ।
ਧੰਨਵਾਦ ਭਾਜੀ ਤੁਹਾਡਾ।
ਓਕੇ।